ਹਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇੱਕ ਤੁਹਾਡੇ ਜਾਣੇ ਪਛਾਣੇ ਪੌਦੇ ਪੁਦੀਨੇ ਬਾਰੇ। ਪੁਦੀਨਾ ਹਰ ਘਰ ਦੇ ਵਿੱਚ ਲੱਗਿਆ ਹੋਇਆ ਹੈ, ਜੇ ਕਿਤੇ ਨਹੀਂ ਲੱਗਿਆ ਤਾਂ ਉਹਨੂੰ ਜ਼ਰੂਰ ਲਾ ਲਓ। ਤੇ ਘਰ ਦੇ ਵਿੱਚ ਬਹੁਤ ਹੀ ਵਧੀਆ ਵਰਤਣ ਵਾਲੀ ਸਾਡੇ ਕੋਲ ਚੀਜ਼ ਹੈ ਇਹ। ਤੇ ਆਮ ਤੌਰ ਤੇ ਇਹ ਮਹੀਨਾ ਕੁ ਚੱਲੇਗਾ, ਉਸ ਤੋਂ ਬਾਅਦ ਇਹ ਖਤਮ ਹੋ ਜਾਂਦਾ। ਤੇ ਅੱਜ ਆਪਾਂ ਵਿਸ਼ੇਸ਼ ਤੌਰ ਤੇ ਇਹ ਗੱਲ ਕਰਾਂਗੇ ਕਿ ਇਹਨੂੰ ਆਪਾਂ ਸਾਰਾ ਸਾਲ ਕਿਵੇਂ ਵਰਤ ਸਕਦੇ ਹਾਂ। ਆਪਾਂ ਗੱਲ ਕਰੀਏ ਕਿ ਪੁਦੀਨੇ ਦੀ ਵਰਤੋਂ ਆਪਾਂ ਕਰਦੇ ਹਾਂ ਘਰ ਦੇ ਵਿੱਚ, ਚਟਨੀ ਲਈ ਕਰਦੇ ਹਾਂ, ਜਾਂ ਬਾਜ਼ਾਰ ਦੇ ਵਿੱਚ ਵੇਖਿਆ ਵੀ ਜਿੱਥੇ ਕਿਤੇ ਗੰਨੇ ਦਾ ਜੂਸ ਬਣਦਾ ਉਹਦੇ ਵਿੱਚ ਵੀ ਪੈਂਦਾ ਹੈਗਾ, ਜੇ ਕੋਈ ਨਿੰਬੂ ਪਾਣੀ ਬਣਦਾ ਉਹਦੇ ਵਿੱਚ ਪੈਂਦਾ, ਤੇ ਇਹਨੂੰ ਆਪਾਂ ਘਰਾਂ ਦੇ ਵਿੱਚ ਵੀ ਇਸ ਤਰੀਕੇ ਨਾਲ ਵਰਤ ਸਕਦੇ ਹਾਂ। ਇਸ ਦੀ ਗੁਣ ਬੜੇ ਨੇ, ਔਸ਼ਧੀ ਗੁਣ ਹੈਗੇ ਨੇ, ਜਿਵੇਂ ਕਿਤੇ ਕਿਸੇ ਤਰ੍ਹਾਂ ਦੀ ਕੋਈ ਬਦਹਜ਼ਮੀ ਹੈ ਜਾਂ ਕੋਈ ਪੇਟ ਦੇ ਵਿੱਚ ਗੜਬੜ ਹੈ, ਉਹਦੇ ਲਈ ਇਹ ਬੜੀ ਜਲਦੀ ਉਹਨੂੰ ਠੀਕ ਕਰ ਦਿੰਦਾ। ਇਹਦੇ ਪੱਤੇ ਅਸੀਂ ਧੋ ਕੇ ਵੈਸੇ ਵੀ ਚਬਾ ਸਕਦੇ ਹਾਂ ਤੇ ਇਹਦੀ ਚਟਨੀ ਬਣਾ ਸਕਦੇ ਹਾਂ। ਇਹਦੀ ਨਿਊਟ੍ਰੀਸ਼ਨ ਵੈਲਿਊ ਵੀ ਕਾਫੀ ਹੈ। ਜੇ ਵੇਖੀਏ ਇਹਦੇ ਵਿੱਚ ਕੈਰੋਟੀਨ ਹੁੰਦਾ, ਜਿਹਨੂੰ ਵਿਟਾਮਿਨ ਏ ਦੇ ਵਿੱਚ ਬਦਲ ਜਾਂਦਾ ਹੈ, ਤੇ ਉਸ ਤੋਂ ਬਾਅਦ ਰਿਬੋਫਲੋਵਨ ਹੈ, ਫੋਲਿਕ ਐਸਿਡ ਹੈ, ਵਿਟਾਮਿਨ ਸੀ ਇਹਦੇ 'ਚ ਸਤਾਈ ਮਿਲੀਗ੍ਰਾਮ ਹੈ, ਤੇ ਪ੍ਰੋਟੀਨ ਹੈ, ਮਿਨਰਲਸ ਵੀ ਹੁੰਦੇ ਨੇ, ਕੈਲਸ਼ੀਅਮ ਵਿੱਚ ਦੋ ਸੌ ਮਿਲੀਗ੍ਰਾਮ ਹੈ, ਤੇ ਫਾਸਫੋਰਸ ਹੈ, ਉਸ ਤੋਂ ਬਾਅਦ ਆਇਰਨ ਸੋਲਾਂ ਮਿਲੀਗ੍ਰਾਮ ਹੈ। ਇਸ ਤਰ੍ਹਾਂ ਦੀ ਨਿਊਟ੍ਰੀਸ਼ਨ ਵੈਲਿਊ ਵੀ ਇਹਦੀ ਹੈਗੀ ਆ। ਹੁਣ ਆਪਾਂ ਇਹਨੂੰ ਤੇ ਇਹਨੂੰ ਕੱਟ ਲਓ ਉੱਪਰੋਂ, ਕੋਈ ਤਿੰਨ ਚਾਰ ਇੰਚ ਕੱਟ ਲਓ, ਕੱਟ ਕੇ ਉਸ ਤੋਂ ਬਾਅਦ ਇਹਦੇ ਪੱਤੇ ਤੋੜ ਲਓ, ਪੱਤੇ ਤੋੜ ਕੇ ਤੇ ਉਹਨਾਂ ਨੂੰ ਸੁਕਾ ਲਓ। ਜੇ ਤਾਂ ਅਸੀਂ ਇਹਨੂੰ ਧੁੱਪੇ ਸੁਕਾਵਾਂਗੇ ਤਾਂ ਇਹਦਾ ਰੰਗ ਕਾਲਾ ਪੈ ਜਾਏਗਾ, ਤੇ ਪਰ ਇਹਦੀ ਨਿਊਟ੍ਰੀਸ਼ਨ ਵੈਲਿਊ 'ਚ ਕੋਈ ਫਰਕ ਨਹੀਂ ਪੈਂਦਾ ਗਾ। ਤੇ ਜੇ ਇਹਨੂੰ ਸਾਵੇਂ ਸੁਕਾ ਲਾਂਗੇ ਤਾਂ ਇਹਦਾ ਰੰਗ ਜਿਹੜਾ ਉਹ ਥੋੜ੍ਹਾ ਹਰਾ ਰਹੇਗਾ, ਤੇ ਇਹ ਜਲਦੀ ਇੱਕ ਦੋ ਦਿਨਾਂ ਦੇ ਵਿੱਚ ਸੁੱਕ ਜਾਂਦੇ ਆ। ਇਹਨੂੰ ਤੁਸੀਂ ਉਸ ਤੋਂ ਬਾਅਦ ਇਹਨੂੰ ਪੀਸਣਾ ਨਹੀਂ ਗਾ, ਇਹਨੂੰ ਸੰਭਾਲ ਕੇ ਰੱਖ ਲਓ ਤੇ ਡੱਬੇ ਦੇ ਵਿੱਚ ਪਾ ਕੇ ਰੱਖ ਲਓ। ਤੇ ਕਿਉਂਕਿ ਇਸ ਤੋਂ ਬਾਅਦ ਇਹ ਹੁਣ ਜਦੋਂ ਬਰਸਾਤ ਸ਼ੁਰੂ ਹੋ ਗਈ ਉਸ ਤੋਂ ਬਾਅਦ ਇਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਹੜਾ ਹਰਾ ਪੁਦੀਨਾ ਲੱਗਿਆ ਹੋਇਆ, ਇਹਦੇ ਪੱਤਿਆਂ ਵਿੱਚ ਮੋਰੀਆਂ ਜਿਹੀਆਂ ਹੋ ਜਾਂਦੀਆਂ, ਫਿਰ ਛਣਨੀ ਜਿਹੀ ਹੋ ਜਾਂਦੇ ਆ, ਉਸ ਤੋਂ ਬਾਅਦ ਖਤਮ ਹੋ ਜਾਂਦਾ। ਤੇ ਜੇ ਹੁਣ ਇਸ ਨੂੰ ਕੱਟਦੇ ਰਵਾਂਗੇ ਤਾਂ ਇਹਨੇ ਓਨਾ ਹੀ ਹੋਰ ਫੁੱਟੀ ਜਾਊਗਾ ਇਹ। ਇਹਦੀਆਂ ਅਸੀਂ ਚਾਰ ਪੰਜ ਕਟਿੰਗਾਂ ਲੈ ਸਕਦੇ ਹਾਂ, ਲੈ ਕੇ ਤੇ ਉਹਨੂੰ ਉਸ ਤਰੀਕੇ ਨਾਲ ਸੁਕਾ ਕੇ ਅਸੀਂ ਡੱਬਾ ਬੰਦ ਕਰਕੇ ਰੱਖ ਲਓ। ਜਦੋਂ ਵੀ ਤੁਹਾਨੂੰ ਜ਼ਰੂਰਤ ਹੈਗੀ ਹੈ, ਖਾਸ ਤੌਰ ਦੇ ਉੱਤੇ ਅਸੀਂ ਕੋਈ ਦਹੀਂ ਖਾਂਦੇ ਉਹਦੇ ਵਿੱਚ ਤਲੀ 'ਤੇ ਰੱਖ ਕੇ ਥੋੜ੍ਹਾ ਜਿਹਾ ਭੋਰ ਕੇ ਪਾ ਲਓ। ਇਸ ਤਰੀਕੇ ਨਾਲ ਸਬਜ਼ੀ ਤੁਹਾਡੀ ਬਣ ਗਈ, ਉਹਨੂੰ ਗਾਰਨਿਸ਼ਿੰਗ ਦੇ ਤੌਰ 'ਤੇ ਪਾ ਦਿਓ। ਤੇ ਕਿਸੇ ਤਰ੍ਹਾਂ ਦਾ ਵੀ ਅਸੀਂ ਘਰ ਦੇ ਵਿੱਚ ਕੋਈ ਜਲ ਜੀਰਾ ਬਣਾਉਂਦੇ ਹਾਂ, ਕੋਈ ਨਿੰਬੂ ਪਾਣੀ ਬਣਾਉਂਦੇ ਹਾਂ, ਤੇ ਜਿਹੜਾ ਹਾਲੇ ਚੱਲੀ ਜਾਣਾ ਉਹਦੇ ਵਿੱਚ ਵੀ ਅਸੀਂ ਇਹਨੂੰ ਪਾ ਸਕਦੇ ਹਾਂ, ਲੱਸੀ ਵਿੱਚ ਇਹਨੂੰ ਪਾ ਸਕਦੇ ਹਾਂ, ਤੇ ਜੇ ਕੋਈ ਇਹਨੂੰ ਅਸੀਂ ਸਿੱਧਾ ਹੀ ਚੂਰਨ ਦੇ ਤੌਰ ਦੇ ਉੱਤੇ ਵਰਤ ਸਕਦੇ ਹਾਂ। ਇਸ ਕਰਕੇ ਸਾਡੇ ਕੋਲੇ ਸਮਾਂ ਹੈ ਤੇ ਤੁਸੀਂ ਇਹਦੀਆਂ ਜਿੰਨੀਆਂ ਕਟਿੰਗਸ ਲੈ ਲਓਗੇ ਉਨਾ ਹੀ ਇਹ ਥੱਲੋਂ ਫੁੱਟਿਆ ਜਾਏਗਾ। ਬਹੁਤਾ ਜਿਹੜਾ ਇਹਨੂੰ ਇਹਦੇ ਵਿੱਚ ਪਾਣੀ ਖੜ੍ਹਨਾ ਨਹੀਂ ਚਾਹੀਦਾ। ਤੇ ਜਿੱਥੇ ਕਿਤੇ ਤੁਹਾਡੇ ਕੋਲ ਖੇਤਾਂ ਦੇ ਵਿੱਚ ਮੋਟਰ ਵਗੈਰਾ ਹੈਗੀ ਹੈ, ਉੱਥੇ ਇਹਨੂੰ ਲਾ ਦਿਓਗੇ ਤਾਂ ਬੜੀ ਤੇਜ਼ੀ ਨਾਲ ਵੱਧਦਾ, ਤੇ ਉੱਥੇ ਤਾਂ ਇਹ ਛੇਤੀ ਕਿਤੇ ਖਤਮ ਵੀ ਨਹੀਂ ਹੁੰਦਾ, ਸਰਦੀਆਂ 'ਚ ਖਤਮ ਹੁੰਦਾ, ਤੇ ਘਰਾਂ ਦੇ ਵਿੱਚ ਇਹ ਬੜੀ ਜਲਦੀ ਖਤਮ ਹੋ ਜਾਂਦਾ। ਇਸ ਇਸ ਲਈ ਇਹ ਤਰੀਕਾ ਅਪਣਾ ਕੇ ਤੇ ਇਹਨੂੰ ਸਾਂਭ ਲਓ। ਇਸ ਤੋਂ ਬਾਅਦ ਅੱਗੇ ਫਿਰ ਤੁਲਸੀ ਦਾ ਸੀਜ਼ਨ ਆਏਗਾ, ਉਹਦੀ ਆਪਾਂ ਗੱਲ ਕਰਾਂਗੇ, ਚਿੱਬੜਾਂ ਦਾ ਟਾਈਮ ਆਏਗਾ ਉਦੋਂ ਉਹਦੀ ਗੱਲ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ।